ਤੁਹਾਡਾ ਪ੍ਰੋਟੈਸਟ ਉਵੇਂ ਹੀ ਚੱਲ ਰਿਹਾ, ਮੀਟਿੰਗਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਮੀਟਿੰਗਾਂ ਦੇਖੋ ਜੀ, ਜਿੰਨਾ ਚਿਰ ਤੱਕ ਸਾਡੀ ਸਰਟੀਫਾਈ ਨਹੀਂ ਹੁੰਦੀ ਓਨਾ ਚਿਰ ਤੱਕ ਸਾਡਾ ਪ੍ਰੋਡਕਸ਼ਨ ਜਿਹੜਾ ਉਹ ਇਸੇ ਤਰ੍ਹਾਂ ਚੱਲੂਗਾ।
ਬਾਰਡਰ ਪੂਰੀ ਤਰ੍ਹਾਂ ਮਿਲਟਰੀ ਨਾਲ ਸੀਜ਼ ਕੀਤੇ ਹੋਏ ਨੇ ਜੀ, ਕਿਵੇਂ ਜਾਵੋਗੇ ਤੁਸੀਂ? ਕਹਿੰਦੇ ਸ਼ਾਂਤਮਈ ਤਰੀਕੇ ਨਾਲ ਜਾਵੋਗੇ, ਪਰ ਅੱਗੇ ਤਾਂ barricade ਸਾਰਾ।
ਕੋਈ ਗੱਲ ਨਹੀਂ, ਲੱਗੇ barricade ਤੇ barricade ਕਿਤੇ ਤੋੜਨੇ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ।
ਇਹ ਸਿਰਫ ਮੀਟਿੰਗਾਂ ਦਾ ਕਰਕੇ ਰੁਕੇ ਹੋਏ ਆ।
Central Punjab TV ਦੇਖ ਰਹੇ ਹੋ ਤੁਸੀਂ, ਮੈਂ ਅਮਨਦੀਪ ਸਿੰਘ ਮਾਝਾ shambhu border ਤੇ ਮੌਜੂਦ ਹਾਂ, ਜਿੱਥੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸਾਨ ਆਗੂ ਨੇ ਉਹ ਸਟੇਜ ਵੱਲ ਨੂੰ ਆ ਰਹੇ ਨੇ ਅਤੇ ਲਗਾਤਾਰ ਜਿਹੜੇ ਆਪਣੇ ਪ੍ਰਦਰਸ਼ਨ ਨੇ ਉਹ ਕਰ ਰਹੇ ਨੇ। ਬਾਈ ਜੀ ਉਰੀ ਮੌਜੂਦ ਨੇ। ਬਾਈ ਜੀ, ਸਟੇਜ ਵੱਲ ਨੂੰ ਜਾ ਰਹੇ ਹੋ ਤੁਸੀਂ?
ਹਾਂਜੀ, ਸਟੇਟ ਵੱਲ ਨੂੰ ਜਾ ਰਹੇ ਹਾਂ ਜੀ।
ਠੀਕ ਹੈ। ਕੀ ਨਾਮ ਆ ਜੀ ਆਪਣਾ?
ਹਾਂਜੀ, ਬਲਜਿੰਦਰ ਸਿੰਘ ਸਭਰਾ।
ਅੱਛਾ ਬਲਜਿੰਦਰ ਸਿੰਘ ਜੀ, ਮੀਟਿੰਗਾਂ ਹੋਈਆਂ ਨੇ ਪਰ ਤੁਸੀਂ ਓਨਾ ਹੀ ਮਤਲਬ ਮੰਗਾਂ ਵਾਲਾ ਜਿਹੜਾ ਤੁਹਾਡਾ ਪ੍ਰੋਟੈਸਟ ਆ ਉਵੇਂ ਹੀ ਚੱਲ ਰਿਹਾ, ਮੀਟਿੰਗਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਮੀਟਿੰਗਾਂ ਦੇਖੋ ਜੀ, ਜਿੰਨਾ ਚਿਰ ਤੱਕ ਸਾਡੀ ਸਰਟੀਫਾਈ ਨਹੀਂ ਹੁੰਦੀ ਓਨਾ ਚਿਰ ਤੱਕ ਸਾਡਾ ਪ੍ਰੋਡਕਸ਼ਨ ਜਿਹੜਾ ਉਹ ਇਸੇ ਤਰ੍ਹਾਂ ਚੱਲੂਗਾ।
ਜੀ। ਠੀਕ ਹੈ।
ਹਾਂਜੀ,
ਤੇ ਹੁਣ ਤੁਸੀਂ ਸਟੇਜ ਵੱਲ ਜਾ ਰਹੇ ਹੋ?
ਹਾਂਜੀ, ਸਟੇਜ ਵੱਲ ਜਾ ਰਹੇ ਹਾਂ।
ਅੱਛਾ, ਤੇ ਕਿਵੇਂ ਲੱਗਦਾ ਜੀ, ਇੱਕ ਸਟੇਟਮੈਂਟ ਇਹ ਸਾਹਮਣੇ ਆ ਰਹੀ ਸੀ ਵੀ ਇੱਕੀ ਤਰੀਕ ਨੂੰ ਅੱਗੇ ਵਧਣਾ, ਇੱਕੀ ਫਰਵਰੀ ਨੂੰ ਸ਼ਾਂਤਮਈ ਤਰੀਕੇ ਨਾਲ।
ਹਾਂਜੀ, ਅਗਰ ਸਰਕਾਰ ਸਾਡੀਆਂ ਮੀਟਿੰਗਾਂ ਸਫਲ ਨਹੀਂ ਕਰਦੀ ਤਾਂ ਫਿਰ ਇੱਕੀ ਤਰੀਕ ਨੂੰ ਅੱਗੇ ਵਧਾਂਗੇ, ਉਹ ਐਲਾਨ ਕੀਤਾ ਹੋਇਆ ਉਹਨਾਂ ਨੇ।
ਅੱਗੇ। ਠੀਕ ਹੈ ਜੀ।
ਹਾਂਜੀ
ਹੁਣ ਮੀਟਿੰਗ ਤਾਂ ਕੱਲੇ ਹੋਈ ਆ ਜੀ ਹਜੇ, ਹੁਣ ਮਤਲਬ ਸੋਚ ਵਿਚਾਰ ਕਰਨੀ ਆ ਤੁਸੀਂ ਜਿਹੜੀ ਉੱਥੇ ਗੱਲਬਾਤ ਹੋਈ।
ਹਾਂਜੀ, ਸੋਚ ਵਿਚਾਰ ਸਾਡੀ ਜਥੇਬੰਦੀਆਂ ਦੀ ਹੋਵੇਗੀ ਆਪਸ ਵਿੱਚ, ਦੋਨਾਂ ਸੰਗਠਨਾਂ ਦੀ ਹੋਵੇਗੀ ਔਰ ਦੋਨਾਂ ਸੰਗਠਨਾਂ ਦੇ ਸਹਿਮਤੀ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਆ ਪੰਧੇਰ ਸਾਹਿਬ ਦੱਸਣਗੇ।
ਜੀ। ਠੀਕ ਹੈ, ਠੀਕ ਹੈ।
ਹਾਂਜੀ,
ਹੁਣ ਉਹ ਮੀਟਿੰਗ ਹੁਣ ਹੋਣੀ ਆ ਉੱਥੇ ਜਿੱਥੇ ਜਾ ਰਹੇ ਹੋ ਤੁਸੀਂ?
ਨਹੀਂ, ਇਹ ਤੋਂ ਬਾਅਦ ਪੰਧੇਰ ਸਾਹਿਬ ਆਉਣਗੇ, ਉਹ ਫਿਰ ਪੀਸੀ ਕਰਨਗੇ।
ਅੱਛਾ, ਪਰ ਤੁਹਾਨੂੰ ਮਨਸਾ ਕੀ ਲੱਗਦੀ ਆ ਸਰਕਾਰ ਦੀ, ਜਿਵੇਂ ਮਨਸਾ ਕੀ ਲੱਗਦੀ ਆ, ਜਿਵੇਂ ਕਿ ਆ ਕੇ ਕਪਾਹ ਮੱਕੀ ਵੀ ਇਹਦੀ ਅਸੀਂ ਲਿਖਤੀ ਪੰਜ ਸਾਲ ਦੀ ਦੇਣ ਨੂੰ?
ਹਾਂਜੀ ਹਾਂਜੀ, ਹਾਂ, ਕੁਛ ਕੁਛ ਫਸਲਾਂ ਤੇ ਦੇ ਰਹੇ ਆ, ਕੁਛ ਤੇ ਸਹਿਮਤੀ ਨਹੀਂ ਬਣ ਰਹੀ ਅਜੇ।
ਜੀ। ਠੀਕ ਹੈ,
ਉਹ ਬਾਕੀ ਸਾਰੇ ਦੋਨਾਂ ਫੋਰਮਾਂ ਦੀ ਗਾਈਡਮੈਂਟ ਕਰਕੇ ਫਿਰ ਪਤਾ ਲੱਗੇਗਾ ਕਿ ਉਹ ਕਿੱਥੇ ਤੈਅ ਪੈਂਦੀ ਆ।
ਠੀਕ ਹੈ।
ਹਾਂ, ਫਿਰ ਉਹਨੂੰ ਐਲਾਨ ਕੀਤਾ ਜਾਊਗਾ।
ਪਰ ਬਾਰਡਰ ਪੂਰੀ ਤਰ੍ਹਾਂ ਮਿਲਟਰੀ ਨਾਲ ਸੀਜ਼ ਕੀਤੇ ਹੋਏ ਨੇ ਜੀ, ਕਿਵੇਂ ਜਾਵੋਗੇ ਤੁਸੀਂ? ਕਹਿੰਦੇ ਸ਼ਾਂਤਮਈ ਤਰੀਕੇ ਨਾਲ ਜਾਵੋਗੇ, ਪਰ ਅੱਗੇ ਤਾਂ barricade ਸਾਰਾ।
ਕੋਈ ਗੱਲ ਨਹੀਂ, ਲੱਗੇ barricade ਤੇ barricade ਕਿਤੇ ਤੋੜਨੇ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ,
ਇਹ ਸਿਰਫ ਮੀਟਿੰਗਾਂ ਦਾ ਕਰਕੇ ਰੁਕੇ ਹੋਏ ਆ ਕਿ ਸਰਕਾਰ ਮੀਟਿੰਗਾਂ ਦੇ ਰਹੀ ਆ ਔਰ ਸਾਡਾ ਫਰਜ਼ ਬਣਦਾ ਜੇ ਸਰਕਾਰ ਮੀਟਿੰਗਾਂ ਦਿੰਦੀ ਆ, ਅਸੀਂ ਉਹ ਮੀਟਿੰਗਾਂ ਦਾ ਜਿਹੜਾ ਵਾ ਉਹ ਜ਼ਰੂਰ ਕਰੀਏ ਤੇ ਗੱਲਬਾਤ ਦੇ ਨਾਲ ਮਸਲੇ ਦਾ ਹੱਲ ਨਿਕਲੇ।
ਠੀਕ ਹੈ, ਠੀਕ ਹੈ, ਠੀਕ ਹੈ। ਜਾਣੀ ਕਿ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਰਹਿਣਾ ਹੁਣ।
ਹਾਂਜੀ, ਜਾਰੀ ਰਹੇਗਾ। ਜੇ ਸਰਕਾਰ ਮੀਟਿੰਗ ਦਿੰਦੀ ਆ ਤਾਂ ਰੱਖਾਂਗੇ।
ਠੀਕ ਹੈ।
ਹਾਂਜੀ
ਤੇ ਪ੍ਰੋਟੈਸਟ ਜਿਵੇਂ ਇੱਥੇ ਲਗਾਤਾਰ ਇਕੱਠ ਵੱਧ ਰਿਹਾ, ਮਤਲਬ ਜਿੰਨੇ ਦਿਨ ਮੀਟਿੰਗ ਚੱਲੂ ਤਾਂ ਇੱਥੇ ਹੀ ਮੌਜੂਦ ਹੋ ਤੁਸੀਂ, ਇੱਥੇ ਹੀ ਰਹਿਣਾ?
ਹਾਂਜੀ, ਹਾਂ, ਇੱਥੇ ਮੌਜੂਦ ਰਵਾਂਗੇ ਜਿੰਨਾ ਚਿਰ ਮੀਟਿੰਗ ਚੱਲਦੀ ਸਰਕਾਰ ਨਾਲ।
ਠੀਕ ਹੈ,
ਹਾਂਜੀ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਾਂਗੇ।
ਹੋਰ ਠੀਕ ਹੈ,
ਹਾਂਜੀ।
ਬਿਲਕੁਲ ਜੀ। ਕਿਸਾਨ ਆਗੂਆਂ ਦੀ ਮੀਟਿੰਗ ਹੋਈ, ਮੀਟਿੰਗ ਤੋਂ ਬਾਅਦ ਲਗਾਤਾਰ ਜਿਹੜੇ ਵੱਡੇ ਵੱਡੇ ਕਾਫਲੇ ਨੇ ਉਹ shambhu border ਤੇ ਮੌਜੂਦ ਨੇ ਤੇ ਸਟੇਜ ਵੱਲ ਨੂੰ ਜਾ ਰਹੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਵੱਡੀ ਗਿਣਤੀ 'ਚ ਕਿਸਾਨ ਆਗੂ ਝੰਡੇ ਲੈ ਕੇ ਭਾਰਤੀ ਕਿਸਾਨ ਯੂਨੀਅਨ ਦੇ, ਸੋ ਲਗਾਤਾਰ ਅੱਗੇ ਵਧ ਰਹੇ ਨੇ ਕਿ ਅਸੀਂ ਸਟੇਜ ਵੱਲ ਜਾਵਾਂਗੇ, ਕਿਉਂਕਿ ਉਸ ਤੋਂ ਬਾਅਦ ਸਾਰੇ ਅੱਜ ਜਿਹੜੇ ਆਗੂਆਂ ਦੀ ਮੀਟਿੰਗ ਹੋਈ ਆ, ਉਹ ਗੱਲਬਾਤ ਕਰਨਗੇ ਕਿਸਾਨਾਂ ਨਾਲ ਜਿਹੜੇ ਇੱਥੇ ਮੌਜੂਦ ਨੇ ਕਿ ਸਰਕਾਰ ਕੁਝ ਕਦਮ ਅੱਗੇ ਆਈ ਆ। ਕਿਉਂਕਿ ਜੇ ਗੱਲਬਾਤ ਕਰੀਏ ਤਾਂ ਕਪਾਹ ਦਾ, ਮੱਕੀ ਦਾ, ਜਿਹੜੀਆਂ ਕੁਝ ਫਸਲਾਂ ਨੇ ਉਹਨਾਂ ਦੀ ਐਮਐਸਪੀ ਤੇ ਗੱਲ ਹੋਈ ਆ ਕਿ ਲਿਖਤੀ ਦਿੰਦੇ ਆ। ਸਰਕਾਰ ਕਹਿ ਰਹੀ ਆ ਕਿ ਪੰਜ ਸਾਲ ਲਈ ਅਸੀਂ ਪੱਕੀ ਐਗਰੀਮੈਂਟ ਤੁਹਾਨੂੰ ਲਿਖ ਕੇ ਦਿੰਦੇ ਆ। ਸੋ ਲਗਾਤਾਰ ਤਸਵੀਰਾਂ ਨੇ ਜਿਹੜੀਆਂ shambhu border ਤੇ ਕਿ ਕਿਵੇਂ ਦਾ ਮਾਹੌਲ ਆ, ਪਰ ਕਿਸਾਨ ਨੇ ਕਹਿ ਰਹੇ ਨੇ ਕਿ ਅਸੀਂ ਸਾਰੀਆਂ ਮੰਗਾਂ ਮਨਵਾਉਣੀਆਂ ਨੇ, ਜਦੋਂ ਤੱਕ ਮੰਗਾਂ ਨਹੀਂ ਮੰਨਦੇ ਅਸੀਂ ਡਟੇ ਰਹਾਂਗੇ, ਸਾਡਾ ਪ੍ਰੋਟੈਸਟ ਪ੍ਰਦਰਸ਼ਨ ਐਵੇਂ ਜਿਵੇਂ ਹੀ ਚੱਲਦਾ ਰਹੇਗਾ। ਅਤੇ ਹੁਣ shambhu border ਮੀਟਿੰਗ ਹੋਣੀ ਆ, ਮੀਟਿੰਗ ਤੋਂ ਬਾਅਦ ਕਿਸਾਨ ਕੀ ਫੈਸਲਾ ਲੈਂਦੇ ਨੇ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝੀਆ, Central Punjab T V, Shambhu border.